ਫ਼ਿਲਮ ਦਾ ਟਾਈਟਲ ਹੈ Happy Khush Ho Gaya, ਪਰ ਮੈਂ ਕਹਾਂਗਾ ਕਿ ਜੋ ਹਰ ਇੱਕ ਸ਼ਖਸ ਜੋ ਅੰਦਰ ਬੈਠਾ ਸੀ, ਉਹ ਖੁਸ਼ ਹੋ ਗਿਆ ਔਰ ਮੇਰਾ ਮਨ ਬਹੁਤ ਖੁਸ਼ ਹੈ। ਬੜੀ ਦੇਰ ਬਾਅਦ ਫਿਰ ਇੱਕ ਚੰਗਾ ਸਿਨੇਮਾ, ਸਿਨੇਮੇ 'ਚ ਇੱਕ ਚੇਂਜ, ਇੱਕ ਨਵਾਂਪਨ ਦੇਖਣ ਨੂੰ ਮਿਲਿਆ। ਮੈਂ ਹਮੇਸ਼ਾ ਨਰੇਸ਼ ਦੇ ਕੰਮ ਨੂੰ ਪਸੰਦ ਕੀਤਾ ਐਜ਼ ਅ ਰਾਈਟਰ, ਬਟ ਅੱਜ as a performer I loved his performance. ਔਰ ਹੈਪੀ ਦੀ ਹੀਰੋਇਨ ਨਾਲ ਖੜੀ ਹੈ। So I loved your performance, Bhangu ma'am. ਤੁਸੀਂ ਹਮੇਸ਼ਾ ਹੀ ਵਧੀਆ ਕਰਦੇ ਹੋ, ਪਰ ਇਹਦੇ ਵਿੱਚ ਅੱਜ ਇੱਕ ਚੈਲੰਜ ਸੀ ਤੁਹਾਡੇ ਵਾਸਤੇ ਤੇ ਤੁਸੀਂ ਬਹੁਤ ਸੋਹਣਾ ਕੀਤਾ। ਮੈਂ ਸਾਹਨੀ ਸਾਹਿਬ ਨੂੰ, ਦੀਦਾਰ ਗਿੱਲ ਔਰ ਆਪਣਾ ਮੁੰਡਾ ਮੱਟੂ, ਸਾਰੇ ਜਿੰਨੀ ਟੀਮ ਹੈ ਸਾਰੇ, ਅਤਰੀ ਖੜਾ ਇੱਧਰ, ਸਾਰੇ ਨੇ ਬਹੁਤ ਅੱਛਾ ਪਰਫਾਰਮ ਕੀਤਾ। ਬਟ ਕਹਿੰਦੇ captain of the ship when he is good, ਤਾਂ ਫਿਰ ਸਭ ਕੁਝ ਵਧੀਆ ਹੁੰਦਾ। So big applause for Harry ਭਾਜੀ ਸਾਡੇ, ਉੱਦਾਂ ਫਿਲਮੀ ਨਾਮ ਸ਼ਿਤਿਜ ਚੌਧਰੀ। ਬਹੁਤ ਅੱਛਾ, ਇਹਨਾਂ ਨੇ ਹਮੇਸ਼ਾ ਚੰਗਾ ਸਿਨੇਮਾ ਦਿੱਤਾ ਹੈ ਪੰਜਾਬੀ ਨੂੰ ਔਰ ਬੜਾ ਸੁਧਰਿਆ ਔਰ ਸੁਥਰਾ ਕੰਮ ਕਰਦੇ ਨੇ। ਬਹੁਤ ਮੁਬਾਰਕਾਂ ਜੀ ਤੇ ਬਹੁਤ ਅੱਛੇ, ਮੈਂ ਸਨੀ ਜੀ ਸਾਰਿਆਂ ਨੂੰ ਤੁਹਾਨੂੰ ਮੁਬਾਰਕਾਂ ਦਿੰਦਾ ਜੀ, ਬਹੁਤ ਅੱਛਾ ਕੰਮ ਕੀਤਾ ਹੈ। Congratulations to everyone, thank you.
ਤੁਹਾਡੀ ਵਰਡਿੰਗ ਨਾਲ ਹੈਰੀ ਵੀ ਖੁਸ਼ ਹੋ ਗਿਆ।
ਫ਼ਿਲਮ ਦਾ ਟਾਈਟਲ ਹੈ Happy Khush Ho Gaya, ਪਰ ਮੈਂ ਕਹਾਂਗਾ ਕਿ ਜੋ ਹਰ ਇੱਕ ਸ਼ਖਸ ਜੋ ਅੰਦਰ ਬੈਠਾ ਸੀ, ਉਹ ਖੁਸ਼ ਹੋ ਗਿਆ ਔਰ ਮੇਰਾ ਮਨ ਬਹੁਤ ਖੁਸ਼ ਹੈ। ਬੜੀ ਦੇਰ ਬਾਅਦ ਫਿਰ ਇੱਕ ਚੰਗਾ ਸਿਨੇਮਾ, ਸਿਨੇਮੇ 'ਚ ਇੱਕ ਚੇਂਜ, ਇੱਕ ਨਵਾਂਪਨ ਦੇਖਣ ਨੂੰ ਮਿਲਿਆ। ਮੈਂ ਹਮੇਸ਼ਾ ਨਰੇਸ਼ ਦੇ ਕੰਮ ਨੂੰ ਪਸੰਦ ਕੀਤਾ ਐਜ਼ ਅ ਰਾਈਟਰ, ਬਟ ਅੱਜ as a performer I loved his performance. ਔਰ ਹੈਪੀ ਦੀ ਹੀਰੋਇਨ ਨਾਲ ਖੜੀ ਹੈ। So I loved your performance, Bhangu ma'am. ਤੁਸੀਂ ਹਮੇਸ਼ਾ ਹੀ ਵਧੀਆ ਕਰਦੇ ਹੋ, ਪਰ ਇਹਦੇ ਵਿੱਚ ਅੱਜ ਇੱਕ ਚੈਲੰਜ ਸੀ ਤੁਹਾਡੇ ਵਾਸਤੇ ਤੇ ਤੁਸੀਂ ਬਹੁਤ ਸੋਹਣਾ ਕੀਤਾ। ਮੈਂ ਸਾਹਨੀ ਸਾਹਿਬ ਨੂੰ, ਦੀਦਾਰ ਗਿੱਲ ਔਰ ਆਪਣਾ ਮੁੰਡਾ ਮੱਟੂ, ਸਾਰੇ ਜਿੰਨੀ ਟੀਮ ਹੈ ਸਾਰੇ, ਅਤਰੀ ਖੜਾ ਇੱਧਰ, ਸਾਰੇ ਨੇ ਬਹੁਤ ਅੱਛਾ ਪਰਫਾਰਮ ਕੀਤਾ। ਬਟ ਕਹਿੰਦੇ captain of the ship when he is good, ਤਾਂ ਫਿਰ ਸਭ ਕੁਝ ਵਧੀਆ ਹੁੰਦਾ। So big applause for Harry ਭਾਜੀ ਸਾਡੇ, ਉੱਦਾਂ ਫਿਲਮੀ ਨਾਮ ਸ਼ਿਤਿਜ ਚੌਧਰੀ। ਬਹੁਤ ਅੱਛਾ, ਇਹਨਾਂ ਨੇ ਹਮੇਸ਼ਾ ਚੰਗਾ ਸਿਨੇਮਾ ਦਿੱਤਾ ਹੈ ਪੰਜਾਬੀ ਨੂੰ ਔਰ ਬੜਾ ਸੁਧਰਿਆ ਔਰ ਸੁਥਰਾ ਕੰਮ ਕਰਦੇ ਨੇ। ਬਹੁਤ ਮੁਬਾਰਕਾਂ ਜੀ ਤੇ ਬਹੁਤ ਅੱਛੇ, ਮੈਂ ਸਨੀ ਜੀ ਸਾਰਿਆਂ ਨੂੰ ਤੁਹਾਨੂੰ ਮੁਬਾਰਕਾਂ ਦਿੰਦਾ ਜੀ, ਬਹੁਤ ਅੱਛਾ ਕੰਮ ਕੀਤਾ ਹੈ। Congratulations to everyone, thank you.
ਤੁਹਾਡੀ ਵਰਡਿੰਗ ਨਾਲ ਹੈਰੀ ਵੀ ਖੁਸ਼ ਹੋ ਗਿਆ।
ਫ਼ਿਲਮ ਦਾ ਟਾਈਟਲ ਹੈ Happy Khush Ho Gaya, ਪਰ ਮੈਂ ਕਹਾਂਗਾ ਕਿ ਜੋ ਹਰ ਇੱਕ ਸ਼ਖਸ ਜੋ ਅੰਦਰ ਬੈਠਾ ਸੀ, ਉਹ ਖੁਸ਼ ਹੋ ਗਿਆ ਔਰ ਮੇਰਾ ਮਨ ਬਹੁਤ ਖੁਸ਼ ਹੈ। ਬੜੀ ਦੇਰ ਬਾਅਦ ਫਿਰ ਇੱਕ ਚੰਗਾ ਸਿਨੇਮਾ, ਸਿਨੇਮੇ 'ਚ ਇੱਕ ਚੇਂਜ, ਇੱਕ ਨਵਾਂਪਨ ਦੇਖਣ ਨੂੰ ਮਿਲਿਆ। ਮੈਂ ਹਮੇਸ਼ਾ ਨਰੇਸ਼ ਦੇ ਕੰਮ ਨੂੰ ਪਸੰਦ ਕੀਤਾ ਐਜ਼ ਅ ਰਾਈਟਰ, ਬਟ ਅੱਜ as a performer I loved his performance. ਔਰ ਹੈਪੀ ਦੀ ਹੀਰੋਇਨ ਨਾਲ ਖੜੀ ਹੈ।
So I loved your performance, Pangu ma'am. ਤੁਸੀਂ ਹਮੇਸ਼ਾ ਹੀ ਵਧੀਆ ਕਰਦੇ ਹੋ, ਪਰ ਇਹਦੇ ਵਿੱਚ ਅੱਜ ਇੱਕ ਚੈਲੰਜ ਸੀ ਤੁਹਾਡੇ ਵਾਸਤੇ ਤੇ ਤੁਸੀਂ ਬਹੁਤ ਸੋਹਣਾ ਕੀਤਾ। ਮੈਂ ਸਾਨੀ ਸਾਹਿਬ ਨੂੰ, ਦੀਦਾਰ ਗਿੱਲ ਔਰ ਆਪਣਾ ਮੁੰਡਾ ਮੱਟੂ, ਸਾਰੇ ਜਿੰਨੀ ਟੀਮ ਹੈ ਸਾਰੇ, ਅਤਰੀ ਖੜਾ ਇੱਧਰ, ਸਾਰੇ ਨੇ ਬਹੁਤ ਅੱਛਾ ਪਰਫਾਰਮ ਕੀਤਾ। ਬਟ ਕਹਿੰਦੇ captain of the ship when he is good, ਤਾਂ ਫਿਰ ਸਭ ਕੁਝ ਵਧੀਆ ਹੁੰਦਾ। So big applause for Harry ਭਾਜੀ ਸਾਡੇ, ਉਹਦਾ ਫਿਲਮੀ ਨਾਮ ਸ਼ਿਤਿਜ ਚੌਧਰੀ। ਬਹੁਤ ਅੱਛਾ, ਇਹਨਾਂ ਨੇ ਹਮੇਸ਼ਾ ਚੰਗਾ ਸਿਨੇਮਾ ਦਿੱਤਾ ਹੈ ਪੰਜਾਬੀ ਨੂੰ ਔਰ ਬੜਾ ਸੁਧਰਿਆ ਔਰ ਸੁਥਰਾ ਕੰਮ ਕਰਦੇ ਨੇ। ਬਹੁਤ ਮੁਬਾਰਕਾਂ ਜੀ ਤੇ ਬਹੁਤ ਅੱਛੇ, ਮੈਂ ਸਨੀ ਜੀ ਸਾਰਿਆਂ ਨੂੰ ਤੁਹਾਨੂੰ ਮੁਬਾਰਕਾਂ ਦਿੰਦਾ ਜੀ, ਬਹੁਤ ਅੱਛਾ ਕੰਮ ਕੀਤਾ ਹੈ। Congratulations to everyone, thank you.
ਤੁਹਾਡੀ ਵਰਡਿੰਗ ਨਾਲ ਹੈਰੀ ਵੀ ਖੁਸ਼ ਹੋ ਗਿਆ।
ਫ਼ਿਲਮ ਦਾ ਟਾਈਟਲ ਹੈ Happy Khush Ho Gaya, ਪਰ ਮੈਂ ਕਹਾਂਗਾ ਕਿ ਜੋ ਹਰ ਇੱਕ ਸ਼ਖਸ ਜੋ ਅੰਦਰ ਬੈਠਾ ਸੀ ਉਹ ਖੁਸ਼ ਹੋ ਗਿਆ ਔਰ ਮੇਰਾ ਮਨ ਬਹੁਤ ਖੁਸ਼ ਹੈ। ਬੜੀ ਦੇਰ ਬਾਅਦ ਫਿਰ ਇੱਕ ਚੰਗਾ ਸਿਨੇਮਾ, ਸਿਨੇਮੇ 'ਚ ਇੱਕ ਚੇਂਜ, ਇੱਕ ਨਵਾਂਪਨ ਦੇਖਣ ਨੂੰ ਮਿਲਿਆ। ਮੈਂ ਹਮੇਸ਼ਾ ਨਰੇਸ਼ ਦੇ ਕੰਮ ਨੂੰ ਪਸੰਦ ਕੀਤਾ ਐਜ਼ ਅ ਰਾਈਟਰ, ਬਟ ਅੱਜ as a performer I loved his performance. ਔਰ ਹੈਪੀ ਦੀ ਹੀਰੋਇਨ ਨਾਲ ਖੜੀ ਹੈ। So I loved your performance, Pangu ma'am. ਤੁਸੀਂ ਹਮੇਸ਼ਾ ਹੀ ਵਧੀਆ ਕਰਦੇ ਹੋ, ਪਰ ਇਹਦੇ ਵਿੱਚ ਅੱਜ ਇੱਕ ਚੈਲੰਜ ਸੀ ਤੁਹਾਡੇ ਵਾਸਤੇ ਤੇ ਤੁਸੀਂ ਬਹੁਤ ਸੋਹਣਾ ਕੀਤਾ। ਮੈਂ ਸਾਨੀ ਸਾਹਿਬ ਨੂੰ, ਦੀਦਾਰ ਗਿੱਲ ਔਰ ਆਪਣਾ ਮੁੰਡਾ ਮੱਟੂ, ਸਾਰੇ ਜਿੰਨੀ ਟੀਮ ਹੈ ਸਾਰੇ, ਅਤਰੀ ਖੜਾ ਇੱਧਰ, ਸਾਰੇ ਨੇ ਬਹੁਤ ਅੱਛਾ ਪਰਫਾਰਮ ਕੀਤਾ। ਬਟ ਕਹਿੰਦੇ captain of the ship when he is good, ਤਾਂ ਫਿਰ ਸਭ ਕੁਝ ਵਧੀਆ ਹੁੰਦਾ। So big applause for Harry ਭਾਜੀ ਸਾਡੇ, ਉਹਦਾ ਫਿਲਮੀ ਨਾਮ ਸ਼ਿਤਿਜ ਚੌਧਰੀ। ਬਹੁਤ ਅੱਛਾ, ਇਹਨਾਂ ਨੇ ਹਮੇਸ਼ਾ ਚੰਗਾ ਸਿਨੇਮਾ ਦਿੱਤਾ ਹੈ ਪੰਜਾਬੀ ਨੂੰ ਔਰ ਬੜਾ ਸੁਧਰਿਆ ਔਰ ਸੁਥਰਾ ਕੰਮ ਕਰਦੇ ਨੇ। ਬਹੁਤ ਮੁਬਾਰਕਾਂ ਜੀ ਤੇ ਬਹੁਤ ਅੱਛੇ, ਮੈਂ ਸਨੀ ਜੀ ਸਾਰਿਆਂ ਨੂੰ ਤੁਹਾਨੂੰ ਮੁਬਾਰਕਾਂ ਦਿੰਦਾ ਜੀ, ਬਹੁਤ ਅੱਛਾ ਕੰਮ ਕੀਤਾ ਹੈ। Congratulations to everyone, thank you.
ਤੁਹਾਡੀ ਵਰਡਿੰਗ ਨਾਲ ਹੈਰੀ ਵੀ ਖੁਸ਼ ਹੋ ਗਿਆ।
ਫ਼ਿਲਮ ਦਾ ਟਾਈਟਲ ਹੈ Happy Khush Ho Gaya, ਪਰ ਮੈਂ ਕਹਾਂਗਾ ਕਿ ਜੋ ਹਰ ਇੱਕ ਸ਼ਖਸ ਜੋ ਅੰਦਰ ਬੈਠਾ ਸੀ ਉਹ ਖੁਸ਼ ਹੋ ਗਿਆ ਔਰ ਮੇਰਾ ਮਨ ਬਹੁਤ ਖੁਸ਼ ਹੈ। ਬੜੀ ਦੇਰ ਬਾਅਦ ਫਿਰ ਇੱਕ ਚੰਗਾ ਸਿਨੇਮਾ, ਸਿਨੇਮੇ 'ਚ ਇੱਕ ਚੇਂਜ, ਇੱਕ ਨਵਾਂਪਨ ਦੇਖਣ ਨੂੰ ਮਿਲਿਆ। ਮੈਂ ਹਮੇਸ਼ਾ ਨਰੇਸ਼ ਦੇ ਕੰਮ ਨੂੰ ਪਸੰਦ ਕੀਤਾ ਐਜ਼ ਅ ਰਾਈਟਰ, ਬਟ ਅੱਜ as a performer I loved his performance. ਔਰ ਹੈਪੀ ਦੀ ਹੀਰੋਇਨ ਨਾਲ ਖੜੀ ਹੈ। So I loved your performance, Pangu ma'am. ਤੁਸੀਂ ਹਮੇਸ਼ਾ ਹੀ ਵਧੀਆ ਕਰਦੇ ਹੋ, ਪਰ ਇਹਦੇ ਵਿੱਚ ਅੱਜ ਇੱਕ ਚੈਲੰਜ ਸੀ ਤੁਹਾਡੇ ਵਾਸਤੇ ਤੇ ਤੁਸੀਂ ਬਹੁਤ ਸੋਹਣਾ ਕੀਤਾ। ਮੈਂ ਸਾਨੀ ਸਾਹਿਬ ਨੂੰ, ਦੀਦਾਰ ਗਿੱਲ ਔਰ ਆਪਣਾ ਮੁੰਡਾ ਮੱਟੂ, ਸਾਰੇ ਜਿੰਨੀ ਟੀਮ ਹੈ ਸਾਰੇ, ਅਤਰੀ ਖੜਾ ਇੱਧਰ, ਸਾਰੇ ਨੇ ਬਹੁਤ ਅੱਛਾ ਪਰਫਾਰਮ ਕੀਤਾ। ਬਟ ਕਹਿੰਦੇ captain of the ship when he is good, ਤਾਂ ਫਿਰ ਸਭ ਕੁਝ ਵਧੀਆ ਹੁੰਦਾ। So big applause for ਹੈਰੀ ਭਾਜੀ ਸਾਡੇ, ਉੱਦਾਂ ਫਿਲਮੀ ਨਾਮ ਸ਼ਿਤਿਜ ਚੌਧਰੀ। ਬਹੁਤ ਅੱਛਾ, ਇਹਨਾਂ ਨੇ ਹਮੇਸ਼ਾ ਚੰਗਾ ਸਿਨੇਮਾ ਦਿੱਤਾ ਹੈ ਪੰਜਾਬੀ ਨੂੰ ਔਰ ਬੜਾ ਸੁਧਰਿਆ ਔਰ ਸੁਥਰਾ ਕੰਮ ਕਰਦੇ ਨੇ। ਬਹੁਤ ਮੁਬਾਰਕਾਂ ਜੀ ਤੇ ਬਹੁਤ ਅੱਛੇ, ਮੈਂ ਸਨੀ ਜੀ ਸਾਰਿਆਂ ਨੂੰ ਤੁਹਾਨੂੰ ਮੁਬਾਰਕਾਂ ਦਿੰਦਾ ਜੀ, ਬਹੁਤ ਅੱਛਾ ਕੰਮ ਕੀਤਾ ਹੈ। Congratulations to everyone, thank you.
ਤੁਹਾਡੀ ਵਰਡਿੰਗ ਨਾਲ ਹੈਰੀ ਵੀ ਖੁਸ਼ ਹੋ ਗਿਆ।
<laughs>